ਧਾਰਮਿਕ ਮੁੱਦਿਆਂ ਨੂੰ ਲੈ ਕੇ ਵੋਟਾਂ ਮੰਗਣੀਆਂ ਸਹੀ ਨਹੀਂ, ਕਿਉਂਕਿ
ਸੱਚਾਈ, ਅਟਲ ਸੱਚਾਈ ਹੈ ਵੀ ਕਾਂਗਰਸ ਨੇ ਦਰਬਾਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਾ ਕੇ ਢਹਿ ਢੇਰੀ ਕੀਤਾ ਔਰ ਦਿੱਲੀ ਦੇ ਵਿੱਚ ਨਿਰਦੋਸ਼ ਸਿੱਖਾਂ ਦਾ ਕਤਲੇਆਮ ਕਰਵਾਇਆ, ਕਿਉਂਕਿ ਪੰਜਾਬ ਦੇ ਵਿੱਚ ਦੋ ਖੇਮੇ ਬਣ ਗਏ, ਇੱਕ ਪ੍ਰੋ ਮੋਦੀ, ਇੱਕ ਐਂਟੀ ਮੋਦੀ। ਐਂਟੀ ਮੋਦੀ ਦੇ ਵਿੱਚ ਸਾਨੂੰ ਉਹਨਾਂ ਨੇ ਮੰਨਿਆ ਨਹੀਂ ਵੀ ਇਹ ਮੋਦੀ ਪੱਖੀ ਨੇ, ਇਹਨਾਂ ਨੇ ਫਿਰ ਮੋਦੀ ਨਾਲ ਰਲ ਜਾਣਾ, ਕਿਉਂਕਿ
ਹੁਣ ਰਣਜੀਤ ਸਿੰਘ ਬਿੱਟੂ ਨੂੰ ਫਿਰ ਵੀ ਅਹੁਦੇ ਮਿਲ ਗਏ ਨੇ, ਵੱਡੇ ਅਹੁਦੇ ਮਿਲ ਗਏ ਆ, ਕਿਤੇ ਮਨ 'ਚ ਮਲਾਲ ਨਹੀਂ ਹੁੰਦਾ ਕਿ ਅਕਾਲੀਦਲ ਨੂੰ ਸ਼ਾਇਦ ਗਠਬੰਧਨ ਕਰ ਲੈਣਾ ਚਾਹੀਦਾ ਸੀਗਾ, ਅੱਜ ਸੈਂਟਰ ਦੇ ਵਿੱਚ ਜਗ੍ਹਾ ਬਣ ਜਾਂਦੀ?
ਕਿ ਜੇ ਗੱਠਜੋੜ ਹੁੰਦਾ ਠੀਕ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਅੱਜ ਤੇਰਾਂ ਚੌਦਾਂ ਤੇਰਾਂ ਦੇ ਵਿੱਚੋਂ ਬਾਰਾਂ ਤੇਰਾਂ ਸੀਟਾਂ, ਬਾਰਾਂ ਤੇਰਾਂ ਦਸ ਦਸ ਤੋਂ ਉੱਪਰ ਉੱਪਰ ਸੀਟਾਂ ਜਿੱਤਦੇ।
ਜੇਕਰ ਗੱਲ ਕਰੀਏ ਲੁਧਿਆਣੇ ਦੇ ਵਿੱਚ ਕਿਸੇ ਕਿਸੇ ਵਾਰਡਾਂ ਦੇ ਵਿੱਚੋਂ ਤੇਈ ਤੀਹ ਵੋਟਾਂ ਅਕਾਲੀਦਲ ਦੇ ਹਿੱਸੇ ਆਈਆਂ ਨੇ ਬੂਥਾਂ ਦੇ ਵਿੱਚੋਂ, ਲੱਗਦਾ ਨਹੀਂ ਹੈ ਕਿ ਜਿਹੜਾ ਇੰਨਾ ਵੱਡਾ ਡਾਊਨਫਾਲ ਹੈ, ਇਹਦਾ ਜਿਹੜਾ ਦੋਸ਼ ਹੈ ਕਿਹਨੂੰ ਦੇਣਾ ਚਾਹੋਗੇ ਜੀ? ਸੋ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਹਰ ਇੱਕ ਪਾਰਟੀ ਵੱਲੋਂ ਵੱਖ-ਵੱਖ ਦਾਅਵੇ ਕੀਤੇ ਜਾ ਰਹੇ ਸੀ। ਜੇਕਰ ਗੱਲ ਕਰੀਏ, ਹਰ ਇੱਕ ਪਾਰਟੀ ਨੇ ਇਹੀ ਕਿਹਾ ਕਿ ਅਸੀਂ ਤੇਰਾਂ ਜ਼ੀਰੋ ਇਸ ਵਾਰ ਲੈ ਕੇ ਜਾਵਾਂਗੇ, ਲੇਕਿਨ ਜਦੋਂ ਰਿਜ਼ਲਟ ਆਉਂਦੇ ਨੇ, ਰੁਝਾਨ ਆਉਂਦੇ ਨੇ, ਪਤਾ ਲੱਗਦਾ ਕਿ ਸਾਰੀ ਪਾਰਟੀਆਂ ਦੇ ਜਿਹੜੇ ਦਾਅਵੇ ਨੇ ਉਹ ਧਰੇ ਦੇ ਧਰੇ ਰਹਿ ਜਾਂਦੇ ਨੇ। ਜੇਕਰ ਗੱਲ ਕਰੀਏ, ਕਾਂਗਰਸ ਜਿਹੜੀ ਹੈ ਪੰਜਾਬ ਦੇ ਵਿੱਚੋਂ ਸੱਤ ਸੀਟਾਂ ਲੈ ਕੇ ਅੱਗੇ ਵਧ ਜਾਂਦੀ ਹੈ। ਇਸ ਵਕਤ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਰਣਜੀਤ ਸਿੰਘ ਢਿੱਲੋਂ, ਜਿਹੜੇ ਕਿ ਪੁਰਾਣੇ ਅਕਾਲੀਦਲ ਦੇ ਵਰਕਰ ਨੇ, ਪੰਥਕ ਪਰਿਵਾਰ ਜਿਨ੍ਹਾਂ ਨੂੰ ਮੰਨਿਆ ਜਾਂਦਾ, ਬੇਦਾਗ ਲੀਡਰ ਦੀ ਛਵੀ ਹੈ। ਜੇਕਰ ਗੱਲ ਕਰੀਏ, ਲੁਧਿਆਣੇ ਦੇ ਲੋਕ ਜਿਹੜੇ ਨੇ ਡਿਵੈਲਪਮੈਂਟ ਮਸ਼ੀਨ ਦੇ ਨਾਮ ਨਾਲ ਵੀ ਉਹਨਾਂ ਨੂੰ ਜਾਣਿਆ ਜਾਂਦਾ। ਸੋ ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਮਿਹਰਬਾਨੀ, ਤੁਸੀਂ ਬਹੁਤ ਦੂਰ ਤੋਂ ਆਏ ਹੋ, ਤੁਹਾਡਾ welcome, ਜੀ ਆਇਆਂ ਨੂੰ।
ਸੋ ਸਭ ਤੋਂ ਪਹਿਲਾ ਸਵਾਲ ਜਿਹੜਾ, ਅਕਾਲੀਦਲ ਨੇ ਰੈਲੀਆਂ ਵੀ ਕੱਢੀਆਂ, ਪੰਜਾਬ ਜੋੜੋ ਯਾਤਰਾ ਵੀ ਕੱਢੀ ਗਈ, ਹਮੇਸ਼ਾ ਪੰਥਕ ਮੁੱਦਿਆਂ ਨੂੰ ਲੈ ਕੇ ਦਾਅਵੇ ਕਰਦੀ ਹੈ, ਕੀ ਕਾਰਨ ਸਮਝਦੇ ਹੋ ਜਿਹੜਾ ਅਕਾਲੀਦਲ ਦਾ ਡਾਊਨਫਾਲ ਆਇਆ? ਪੰਜਾਬ ਦੇ ਵਿੱਚ ਸਿਰਫ ਇੱਕ ਸੀਟ ਜਿਹੜੀ ਗੱਲ ਕਰੀਏ ਹਰਸਿਮਰਤ ਕੌਰ ਬਾਦਲ ਜਿੱਤ ਪਾਏ ਨੇ, ਕੀ ਕਾਰਨ ਸਮਝਦੇ ਹੋ?
ਦੇਖੋ, ਇਹਦੇ ਕਈ ਕਾਰਨ ਨੇ, ਇੱਕ ਕਾਰਨ ਨਹੀਂ ਗਾ। ਆਪਾਂ ਵੀ ਇੱਕ ਕਾਰਨ 'ਤੇ ਗੱਲ ਕਰੀਏ ਵੀ ਇਸ ਕਰਕੇ ਪਿੱਛੇ ਰਹਿ ਗਏ ਜਾਂ ਹੈ ਨਾ। ਲੰਮੇ ਸਮੇਂ ਤੋਂ ਪੰਜਾਬ ਦੇ ਆਵਾਮ ਦੀ ਕੁਛ ਨਾਰਾਜ਼ਗੀ ਵੀ ਸੀ। ਸਾਡੀ ਸਰਕਾਰ ਦਸ ਸਾਲ ਰਹੀ ਹੈ ਪੰਜਾਬ ਦੇ ਵਿੱਚ, ਦਸ ਸਾਲ ਸਰਕਾਰ ਦੇ ਦੌਰਾਨ ਕੁਛ ਕੰਮ ਕੀਤੇ, ਵਧੀਆ ਵੀ ਕੀਤੇ, ਕੁਛ ਮਾੜੇ ਵੀ ਹੋਏ। ਕੰਮ ਕਰਦਿਆਂ ਸਮੇਂ ਨਾਲ ਗਲਤੀਆਂ ਵੀ ਹੁੰਦੀਆਂ ਨੇ। ਸਾਡੇ ਉਸ ਸਮੇਂ ਦੇ ਦੌਰਾਨ ਬਰਗਾੜੀ ਕਾਂਡ ਹੋ ਗਿਆ, ਹਾਂਜੀ, ਕੁਛ ਲੋਕਾਂ ਨੂੰ ਸ਼ੱਕ ਆ, ਬਾਬੇ ਦੀ ਮਾਫੀ ਦੀ ਗੱਲ ਕਰ ਦਿੰਦੇ ਆ, ਕੁਛ ਕੁ ਬੰਦੇ ਇਹ ਵੀ ਗੱਲ ਕਰਦੇ ਵੀ ਡੀ ਜੀ ਪੀ ਸੈਣੀ ਕਿਉਂ ਲਾਇਆ ਗਿਆ। ਬਹੁਤ ਕਾਰਨ ਨੇ, ਮਲਟੀਪਲ ਕਾਰਨ ਬਣ ਗਏ ਜਿਹੜੇ ਸੋਚੇ ਨਹੀਂ ਜਾ ਸਕਦੇ, ਕਿਉਂਕਿ ਇਹ ਕਿਆਸੇ ਨਹੀਂ ਜਾਂਦੇ ਹੁੰਦੇ। ਜਦੋਂ ਸਰਕਾਰ ਚਲਾਉਂਦੇ ਆ ਉਦੋਂ ਕਈ ਗੱਲਾਂ ਹੁੰਦੀਆਂ ਨੇ, ਉਦੋਂ ਦੇਖਣਾ ਪੈਂਦਾ ਸਾਰਾ ਕੁਛ, ਪਰ ਉਸ ਵੇਲੇ ਕੀਤੀਆਂ ਹੋਈਆਂ ਕੋਈ ਗਲਤੀਆਂ ਲੋਕ ਨੋਟ ਕਰਦੇ ਰਹਿੰਦੇ ਨੇ ਅਤੇ ਨੋਟ ਕਰਦੇ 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 ਕਿਸੇ ਨਾ ਕਿਸੇ ਸਮੇਂ ਆ ਕੇ ਜਦੋਂ ਵੋਟਾਂ ਵੇਲੇ ਆ, ਫਿਰ ਉਹ ਲੋਕ ਉਹਦਾ ਫੈਸਲਾ ਕਰਨ ਵੇਲੇ ਉਹਨਾਂ ਗਲਤੀਆਂ ਕੀਤੀਆਂ ਹੋਈਆਂ ਨੂੰ ਜਾਂ ਉਹ ਗੱਲਾਂ ਨੂੰ ਜਿਹੜੀਆਂ ਉਹਨਾਂ ਨੂੰ ਨਹੀਂ ਚੰਗੀਆਂ ਲੱਗਦੀਆਂ, ਉਹਨਾਂ ਨੂੰ ਮੁੱਖ ਰੱਖ ਕੇ ਫੈਸਲੇ ਕਰਦੇ ਨੇ। ਆਮ ਵਾਲੀ ਜਿਹੜੀ ਇਲੈਕਸ਼ਨ ਆ, ਇਹਦੇ ਵਿੱਚ ਅਸੀਂ ਦੇਖੋ ਬੜੀ ਮਿਹਨਤ ਕੀਤੀ, ਪ੍ਰਧਾਨ ਸਾਹਿਬ ਨੇ ਵੀ ਬੜੀ ਮਿਹਨਤ ਕੀਤੀ। ਲਗਭਗ ਚਾਰ ਮਹੀਨੇ ਪ੍ਰਧਾਨ ਸਾਹਿਬ ਨੇ ਪੰਜਾਬ ਬਚਾਓ ਯਾਤਰਾ ਕੀਤੀ।
ਅਸੀਂ ਆਪਣੇ ਸਮੇਂ ਦੇ ਦੌਰਾਨ ਜਦੋਂ ਸਾਨੂੰ ਅਨਾਉਂਸਮੈਂਟ ਹੋਈ ਹੈ ਇਲੈਕਸ਼ਨ ਦੀ ਵੀ ਸਾਨੂੰ ਕੈਂਡੀਡੇਟ ਐਲਾਨਿਆ ਗਿਆ, ਅਸੀਂ ਆਪਣੇ ਇਲਾਕੇ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮੁਹੱਲਿਆਂ 'ਚ, ਗਲੀਆਂ 'ਚ, ਵਾਰਡਾਂ 'ਚ, ਪਿੰਡਾਂ 'ਚ ਹਰ ਥਾਂ 'ਤੇ ਜਾ ਕੇ ਅਪਰੋਚ ਕੀਤੀ। ਲੋਕਾਂ ਨੇ ਬੜਾ ਵਧੀਆ ਰਿਸਪੋਂਸ ਦਿੱਤਾ, ਬੜਾ ਸਾਥ ਦਿੱਤਾ, ਭਰੋਸਾ ਦਿੱਤਾ। ਪਰ ਜਦੋਂ ਰਿਜ਼ਲਟ ਆਇਆ, ਇਸ ਦੀ ਇਹ ਅੰਦਾਜ਼ਾ ਨਹੀਂ ਸੀ ਵੀ ਇਸ ਤਰ੍ਹਾਂ ਦਾ ਰਿਜ਼ਲਟ ਆਊਗਾ। ਪਰ ਹੁਣ ਜਦੋਂ ਘੋਖ ਕਰਦੇ ਹਾਂ, ਪਤਾ ਕਰਦੇ ਹਾਂ, ਸਾਰਾ ਪਾਸੇ ਦੇਖਦੇ ਹਾਂ ਅਤੇ ਉੱਥੇ ਇਹ ਇੱਕ ਸਾਹਮਣੇ ਰਿਜ਼ਲਟ ਆਉਂਦਾ ਵੀ ਲੋਕਾਂ ਨੇ ਫੈਸਲਾ ਕਰ ਲਿਆ ਬਈ ਮੋਦੀ ਨਹੀਂ ਜਿੱਤਣ ਦੇਣਾ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਦੋ ਖੇਮੇ ਬਣ ਗਏ, ਇੱਕ ਪ੍ਰੋ ਮੋਦੀ, ਇੱਕ ਐਂਟੀ ਮੋਦੀ। ਐਂਟੀ ਮੋਦੀ ਦੇ ਵਿੱਚ ਸਾਨੂੰ ਉਹਨਾਂ ਨੇ ਮੰਨਿਆ ਨਹੀਂ ਵੀ ਇਹ ਮੋਦੀ ਪੱਖੀ ਨੇ, ਇਹਨਾਂ ਨੇ ਫਿਰ ਮੋਦੀ ਨਾਲ ਰਲ ਜਾਣਾ, ਕਿਉਂਕਿ ਸਾਡਾ ਤੇਈ ਚੌਵੀ ਸਾਲ ਗੱਠਜੋੜ ਰਿਹਾ। ਸੋ ਇਸ ਕਰਕੇ ਪੰਜਾਬ ਦੇ ਕਿਸਾਨ ਨੇ, ਪੰਜਾਬ ਦੇ ਮਜ਼ਦੂਰ ਨੇ, ਪੰਜਾਬ ਦੇ ਮਹਿੰਗਾਈ ਦੀ ਝੱਲ ਰਹੇ ਮਾਰ ਝੱਲ ਰਹੇ ਲੋਕਾਂ ਵੱਲੋਂ, ਔਰ ਪੰਜਾਬ ਦੇ ਜਿਹੜੇ ਸਿੱਖ ਸੀਗੇ ਜਾਂ ਜਿਹੜੇ ਥੋੜ੍ਹੇ ਗਰਮ ਖਿਆਲੀ ਸਿੱਖ ਸੀ, ਉਹਨਾਂ ਸਾਰਿਆਂ ਨੇ ਸਾਨੂੰ ਬਦਲ ਨਾ ਲੱਭਦੇ ਹੋਏ, ਨਾ ਮਹਿਸੂਸ ਕਰਦੇ ਹੋਏ ਕਾਂਗਰਸ ਵੱਲ ਉਹਨਾਂ ਨੇ ਝੁਕਾਅ ਕਰ ਲਿਆ, ਕਾਂਗਰਸ ਨੂੰ ਉਹਨਾਂ ਨੇ ਵੋਟਾਂ ਪਾ ਦਿੱਤੀਆਂ।
ਲੇਕਿਨ ਲੇਕਿਨ ਇੱਥੇ ਇੱਕ ਸਵਾਲ ਜਿਹੜਾ ਆਉਂਦਾ ਮਨ ਦੇ ਵਿੱਚ, ਕਾਂਗਰਸ ਉੱਪਰ ਹਮੇਸ਼ਾ ਦੋਸ਼ ਲੱਗਦੇ ਰਹੇ ਨੇ ਕਿ ਅਕਾਲ ਤਖਤ ਨੂੰ ਢਾਹਣ ਵਾਲੀ ਪਾਰਟੀ ਹੈ, ਇੰਦਰਾ ਗਾਂਧੀ ਉੱਤੇ ਦੋਸ਼ ਲੱਗਦੇ ਨੇ ਕਿ ਗੁਰਦੁਆਰੇ ਦੇ ਉੱਪਰ ਹਮਲਾ ਕਰਵਾਇਆ, ਅਤੇ ਇੱਕ ਪਾਸੇ ਜਿਹੜੇ ਲੋਕ ਨੇ, ਪੰਥਕ ਲੋਕ ਨੇ, ਕਾਂਗਰਸ ਵੱਲ ਰੁਝਾਨ ਕਰ ਗਏ, ਇੱਕ ਪਾਸੇ ਅਕਾਲੀ ਦਲ ਪੰਥਕ ਪਾਰਟੀ, ਇੱਕ ਪਾਸੇ ਕਾਂਗਰਸ ਉੱਪਰ ਦੋਸ਼ ਲਗਾਏ ਜਾਂਦੇ ਆ। ਸਮਝ ਨਹੀਂ ਆਇਆ ਇਸ ਵਾਰ ਸਿਆਸਤ ਕਿੱਧਰ ਨੂੰ ਜਿਹੜੀ ਪੰਜਾਬ ਦੀ ਗਈ।
ਦੇਖੋ, ਦੋਸ਼ ਨਹੀਂ, ਉਹ ਤਾਂ ਸੱਚਾਈ ਆ ਨਾ। ਹਮਲਾ ਕਰਾਇਆ ਹੀ ਕਰਾਇਆ, ਉਹ 'ਚ ਦੋਸ਼ ਵਾਲੀ ਤਾਂ ਗੱਲ ਹੀ ਨਹੀਂ। ਆਪਾਂ ਸਾਰੇ ਜਾਣਦੇ ਹਾਂ, ਹਰੇਕ ਪੰਜਾਬੀ ਜਾਣਦਾ, ਚਲੋ ਤੁਹਾਡਾ ਜਨਮ ਬਾਅਦ ਦਾ, ਤੁਹਾਨੂੰ ਨਹੀਂ ਪਤਾ ਹੋਊਗਾ। ਇਹ ਤਾਂ ਸੱਚਾਈ ਆ, ਅਟਲ ਸੱਚਾਈ ਆ ਵੀ ਕਾਂਗਰਸ ਨੇ ਦਰਬਾਰ ਸਾਹਿਬ 'ਤੇ, ਸ਼੍ਰੀ ਅਕਾਲ ਤਖਤ ਸਾਹਿਬ 'ਤੇ ਹਮਲਾ ਕਰਾ ਕੇ ਢਹਿ ਢੇਰੀ ਕੀਤਾ ਔਰ ਦਿੱਲੀ ਦੇ ਵਿੱਚ ਨਿਰਦੋਸ਼ ਸਿੱਖਾਂ ਦਾ ਕਤਲੇਆਮ ਕਰਵਾਇਆ, ਪੰਜਾਬ ਦੇ ਪਾਣੀ ਲੁੱਟੇ, ਪੰਜਾਬ ਦਾ ਚੰਡੀਗੜ੍ਹ ਬਾਹਰ ਰੱਖਿਆ, ਪੰਜਾਬੀ ਬੋਲੀ ਲਾ ਬੋਲਦੇ ਇਲਾਕੇ ਬਾਹਰ ਰੱਖੇ। ਕਾਂਗਰਸ ਦੀ ਸਾਰੀ ਦੇਣ ਸੀ। ਕਾਂਗਰਸ ਨੇ ਪੰਜਾਬ ਨਾਲ ਕੋਈ ਘੱਟ ਨਹੀਂ ਗੁਜ਼ਾਰੀ ਹੋਈ, ਪਰ ਰੀਸੈਂਟ ਕਾਂਗਰਸ ਕੋਲ ਕੋਈ ਪਾਵਰ ਨਹੀਂ, ਲੰਮੇ ਸਮੇਂ ਤੋਂ ਕਾਂਗਰਸ ਪਾਵਰ ਤੋਂ ਬਾਹਰ ਆ। ਲੋਕ ਇਸ ਵੇਲੇ ਦੇਖਦੇ ਨੇ ਜਿਹੜੀ ਮੌਜੂਦਾ ਸਰਕਾਰ ਆ, ਮੌਜੂਦਾ ਸਰਕਾਰ ਕੀ ਕਰ ਰਹੀ ਆ, ਪੰਜਾਬ ਪ੍ਰਤੀ ਉਹਦਾ ਕੀ ਰਵੱਈਆ, ਪੰਜਾਬ ਦੇ ਲੋਕਾਂ ਪ੍ਰਤੀ ਕੀ ਰਵੱਈਆ, ਪੰਜਾਬ ਨਾਲ ਉਹਨਾਂ ਨੇ ਜਾਂ ਗੁਰਦੁਆਰਿਆਂ ਦੇ ਵਿੱਚ ਕੀ ਕਿਸ ਤਰ੍ਹਾਂ ਦੀ ਦਖਲਅੰਦਾਜ਼ੀ ਚੱਲ ਰਹੀ ਆ। ਨਾਂਦੇੜ ਸਾਹਿਬ ਦੀ, ਪਟਨਾ ਸਾਹਿਬ ਦੀ, ਦਿੱਲੀ ਦੀ, ਹਰਿਆਣੇ ਦੀ ਕਮੇਟੀ ਤੋੜੀ ਗਈ। ਇਹ ਸਾਰੀਆਂ ਗੱਲਾਂ ਨੋਟ ਕੀਤੀਆਂ ਗਈਆਂ। ਸਾਡਾ ਪੰਜਾਹ ਕਿਲੋਮੀਟਰ ਦਾ ਏਰੀਆ ਬੀ ਐਸ ਐਫ ਨੂੰ ਦੇ ਦਿੱਤਾ, ਸਾਨੂੰ ਬੀ ਬੀ ਐਮ ਦੇ ਵਿੱਚੋਂ ਬਾਹਰ ਕੱਢ ਦਿੱਤਾ। ਚੰਡੀਗੜ੍ਹ 'ਚ ਪੰਜਾਬੀ ਬੋਲਣ ਦੇ ਉੱਤੇ ਪਾਬੰਦੀ ਲੱਗੀ ਹੋਈ ਆ, ਪੰਜਾਬੀ ਸਾਡੇ ਜਿਹੜੇ ਨੇ ਮੁਲਾਜ਼ਮ ਨੇ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ। ਜਿਹੜੀਆਂ ਰੀਸੈਂਟ ਘਟਨਾਵਾਂ ਹੋ ਰਹੀਆਂ ਨੇ, ਲੋਕਾਂ ਨੇ ਉਹ ਨੋਟ ਕੀਤੀਆਂ ਵੀ ਇਹ ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਇਹ ਸਾਡੇ ਨਾਲ ਕਰ ਰਹੀ ਆ। ਇਸ ਕਰਕੇ ਮੌਜੂਦਾ ਸਰਕਾਰ ਨੂੰ ਚਿਤਾਉਣ ਦੀ ਖਾਤਰ ਪੰਜਾਬ ਦੇ ਲੋਕਾਂ ਨੇ ਜਾਂ ਖਾਸ ਕਰਕੇ ਪੇਂਡੂ ਲੋਕਾਂ ਨੇ ਜਾਂ ਸਿੱਖ ਆਵਾਮ ਨੇ, ਗਰਮ ਗਰਮ ਦਲ ਦੇ ਜਾਂ ਮਹਿੰਗਾਈ ਦੀ ਮਾਰ ਝੱਲ ਰਹੇ ਲੋਕਾਂ ਨੇ, ਮੁਸਲਮਾਨ ਲੋਕਾਂ ਨੇ, ਸਾਰਿਆਂ ਨੇ ਫੈਸਲਾ ਕਰਤਾ ਵੀ ਅਸੀਂ ਕਾਂਗਰਸ ਨੂੰ ਵੋਟ ਪਾ ਦੇਣੀ ਆ, ਪਰ ਬੀਜੇਪੀ ਨਹੀਂ ਆਉਣ ਦੇਣੀ ਜਿਹੜੀ ਬੀਜੇਪੀ ਧੱਕੇ ਕਰ ਰਹੀ ਹੈ।
ਜੇਕਰ ਗੱਲ ਕਰੀਏ, ਭਾਜਪਾ ਦਾਅਵਾ ਕਰ ਰਹੀ ਸੀਗੀ ਕਿ ਪੂਰੇ ਭਾਰਤ ਦੇ ਵਿੱਚ ਇਸ ਵਾਰ ਚਾਰ ਸੌ ਪਾਰ ਦਾ ਨਾਅਰਾ ਉਹਨਾਂ ਨੇ ਦਿੱਤਾ। ਜੇਕਰ ਗੱਲ ਕਰੀਏ, ਪਹਿਲਾਂ ਅਕਾਲੀ ਦਲ ਨਾਲ ਗਠਬੰਧਨ ਰਿਹਾ, ਲੇਕਿਨ ਲੋਕ ਹੁਣ ਕਹਿੰਦੇ ਨੇ ਕਿ ਜੇ ਅਕਾਲੀ ਦਲ ਅਤੇ ਭਾਜਪਾ ਰਲ ਜਾਂਦੀ ਤੇ ਸ਼ਾਇਦ ਰੁਝਾਨ ਬਦਲ ਜਾਂਦੇ। ਲੱਗਦਾ ਨਹੀਂ ਰਵਨੀਤ ਸਿੰਘ ਬਿੱਟੂ ਤੇ ਜੇ ਗੱਲ ਕਰੀਏ ਰਾਜਾ ਵੜਿੰਗ, ਇੱਥੋਂ ਕਾਫੀ ਉਹਨਾਂ ਦੇ ਵਿੱਚ ਤਕਰਾਰ ਚੱਲ ਰਹੀ ਸੀਗੀ। ਹੁਣ ਰਵਨੀਤ ਸਿੰਘ ਬਿੱਟੂ ਨੂੰ ਫਿਰ ਵੀ ਅਹੁਦੇ ਮਿਲ ਗਏ ਨੇ, ਵੱਡੇ ਅਹੁਦੇ ਮਿਲ ਗਏ ਆ, ਕਿਤੇ ਮਨ 'ਚ ਮਲਾਲ ਨਹੀਂ ਹੁੰਦਾ ਕਿ ਅਕਾਲੀਦਲ ਨੂੰ ਸ਼ਾਇਦ ਗਠਬੰਧਨ ਕਰ ਲੈਣਾ ਚਾਹੀਦਾ ਸੀਗਾ, ਅੱਜ ਸੈਂਟਰ ਦੇ ਵਿੱਚ ਜਗ੍ਹਾ ਬਣ ਜਾਂਦੀ?
ਨਹੀਂ, ਚਲੋ ਇਹ ਕਾਲ ਪਾਰਟੀਆਂ ਦੇ ਫੈਸਲੇ ਹੁੰਦੇ ਨੇ, ਇਹਦੇ ਵਿੱਚ ਸਾਡੇ ਅਸੀਂ ਆਪਣੇ ਲੈਵਲ 'ਤੇ ਕੁਛ ਨਹੀਂ ਕਹਿ ਸਕਦੇ। ਪਾਰਟੀ ਦਾ ਫੈਸਲਾ ਪਾਰਟੀ ਨੇ ਕਰਨਾ, ਸੋਚ ਕੇ ਕਰਨਾ, ਵਿਚਾਰ ਕੇ ਕਰਨਾ, ਉਹਨਾਂ ਨੇ ਬਹੁਤ ਪਹਿਲੂ ਵੇਖਣੇ ਹੁੰਦੇ ਨੇ। ਇਸ ਕਰਕੇ ਅਸੀਂ ਕਹੀਏ ਵੀ ਗੱਠਜੋੜ ਹੋ ਜਾਣਾ ਚਾਹੀਦਾ ਸੀ, ਚਲੋ ਅਸੀਂ ਸ਼ਹਿਰੀ ਹਾਂ, ਅਸੀਂ ਇਹ ਕਹਿ ਵੀ ਦਈਏ ਵੀ ਗੱਠਜੋੜ ਹੋ ਜਾਣਾ ਚਾਹੀਦਾ, ਚੰਗੀ ਗੱਲ ਸੀ, ਪਰ ਉਹ ਪਾਰਟੀ ਨੇ ਓਵਰਆਲ ਫੈਸਲਾ ਕਰਨਾ ਹੁੰਦਾ, ਦੇਖਣਾ ਹੁੰਦਾ। ਇਸ ਕਰਕੇ ਜੇ ਗੱਠਜੋੜ ਹੁੰਦਾ ਠੀਕ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਅੱਜ ਤੇਰ੍ਹਾਂ ਚੌਦਾਂ ਤੇਰ੍ਹਾਂ ਦੇ ਵਿੱਚੋਂ ਬਾਰ੍ਹਾਂ ਤੇਰ੍ਹਾਂ ਸੀਟਾਂ, ਬਾਰ੍ਹਾਂ ਤੇਰ੍ਹਾਂ ਦਸ ਦਸ ਤੋਂ ਉੱਪਰ ਉੱਪਰ ਸੀਟਾਂ ਜਿੱਤਦੇ ਸੀ। ਪਰ ਉਹ ਕਿਉਂਕਿ ਕਈ ਗੱਲਾਂ ਹੁੰਦੀਆਂ ਨੇ ਜਿਹੜੀਆਂ ਗੱਲਾਂ ਨੂੰ ਅਸੀਂ ਆਪਣੇ ਤੌਰ ਦੇ ਉੱਤੇ ਕੋਈ ਉਜਾਗਰ ਨਹੀਂ ਕਰ ਸਕਦੇ।
ਜੇਕਰ ਗੱਲ ਕਰੀਏ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਜਿਹੜੇ ਮੁੱਦੇ ਨੇ, ਹਮੇਸ਼ਾ ਦਾਅਵਾ ਕੀਤਾ ਗਿਆ ਅੰਮ੍ਰਿਤਪਾਲ ਜਿਹੜੇ ਸਿੰਘ ਖਡੂਰ ਸਾਹਿਬ ਤੋਂ ਜਿੱਤ ਗਏ, ਵਲਟੋਹਾ ਉਹਨਾਂ ਦੇ ਮੁਕਾਬਲੇ ਦੇ ਵਿੱਚ ਸੀਗੇ, ਉੱਧਰੋਂ ਮੁਕਾਬਲਾ ਕਾਫੀ ਦੇਖਣ ਨੂੰ ਮਿਲਿਆ ਅਤੇ ਲੇਕਿਨ ਜਦੋਂ ਰੁਝਾਨ ਆਏ ਪਤਾ ਲੱਗਾ ਕਿ ਕਾਫੀ ਜਿਹੜੀ ਵੱਡੀ ਲੀਡ ਨਾਲ ਅੰਮ੍ਰਿਤਪਾਲ ਸਿੰਘ ਜਿੱਤ ਗਏ ਆ। ਉਹ ਵੀ ਹਮੇਸ਼ਾ ਸਿੱਖੀ ਦੇ ਮੁੱਦਿਆਂ ਨੂੰ ਲੈ ਕੇ ਗੱਲ ਕਰਦੇ ਆ, ਵਲਟੋਹਾ ਸਾਹਿਬ ਹਮੇਸ਼ਾ ਕਹਿੰਦੇ ਨੇ ਅਸੀਂ ਸਿੱਖੀ ਦੇ ਮੁੱਦਿਆਂ ਨੂੰ ਲੈ ਕੇ ਗੱਲ ਕਰਦੇ ਹਾਂ। ਜੇਕਰ ਗੱਲ ਕਰੀਏ ਲੁਧਿਆਣੇ ਦੇ ਵਿੱਚ, ਕਿਸੇ ਕਿਸੇ ਵਾਰਡਾਂ ਦੇ ਵਿੱਚੋਂ ਤੇਈ ਤੀਹ ਵੋਟਾਂ ਅਕਾਲੀਦਲ ਦੇ ਹਿੱਸੇ ਆਈਆਂ ਨੇ ਬੂਥਾਂ ਦੇ ਵਿੱਚੋਂ। ਲੱਗਦਾ ਨਹੀਂ ਹੈ ਕਿ ਜਿਹੜਾ ਇੰਨਾ ਵੱਡਾ ਡਾਊਨਫੋਲ ਹੈ, ਇਹਦਾ ਜਿਹੜਾ ਦੋਸ਼ ਹੈ ਕਿਹਨੂੰ ਦੇਣਾ ਚਾਹੋਗੇ, ਜੇ ਪਾਰਟੀ ਹੈ ਜਾਂ ਵਰਕਰ ਹੈ ਜਾਂ ਕਿੱਥੇ ਕਮੀਆਂ ਰਹਿ ਗਈਆਂ ਹਜੇ ਵੀ, ਜਿਹੜਾ ਉਹ ਸਵਾਲ ਲੋਕਾਂ ਦੇ ਮਨ ਦੇ ਵਿੱਚ?
ਸ਼ਹਿਰ ਦੇ ਵਿੱਚ ਤਾਂ ਰੁਝਾਨ ਹੀ ਬਣ ਗਿਆ ਨਾ। ਸ਼ਹਿਰ ਦੇ ਲੋਕਾਂ ਨੇ ਫੈਸਲਾ ਕਰ ਲਿਆ ਵੀ ਮੋਦੀ ਨੇ ਰਾਮ ਮੰਦਰ ਬਣਾਇਆ ਸੀ, ਉਹਨੂੰ ਮੋਦੀ ਨੂੰ ਵੋਟ ਪਾਉਣੀ ਆ, ਹੈ ਨਾ। ਇੱਕ ਪਹਿਲੂ ਇਹ ਹੋ ਗਿਆ, ਦੂਜਾ ਪਹਿਲੂ ਹੋ ਗਿਆ ਵੀ ਮੋਦੀ ਨੂੰ ਅਸੀਂ ਹਰਾਉਣਾ। ਦੋ ਖੇਮਿਆਂ ਦੇ ਵਿੱਚ ਲੋਕ ਵੰਡੇ ਗਏ। ਉਹ ਤਾਂ ਬਹੁਤ ਰੀਅਰ ਕੇ ਲੋਕ ਨੇ ਜਿਹੜੇ ਸਾਡੇ ਨਾਲ ਰਹਿ ਗਏ, ਜਿਨ੍ਹਾਂ ਨੇ ਫਿਰ ਵੀ ਸਾਨੂੰ ਵੋਟ ਪਾਈ। ਬਹੁਤ ਰੀਅਰ ਲੋਕ ਸੀ, ਪਰ ਜ਼ਿਆਦਾਤਰ ਲੋਕਾਂ ਨੇ ਦੋ ਖੇਮਿਆਂ ਦੇ ਵਿੱਚ ਵੰਡ ਲਿਆ। ਇਸ ਕਰਕੇ ਕਿਤੇ ਤੇਈ, ਕਿਤੇ ਪੰਜਾਹ, ਕਿਤੇ ਪਚਵੰਜਾ, ਕਿਤੇ ਸੌ ਵੋਟ ਪਈ ਸਾਨੂੰ, ਹੈ ਨਾ। ਵੋਟਾਂ ਘੱਟ ਪਈਆਂ ਨੇ। ਸਿਰਫ ਸਾਡੇ ਜਿਹੜੇ ਉਹ ਬਹੁਤੇ ਚਾਹੁਣ ਵਾਲੇ ਲੋਕ ਸੀ, ਉਹਨਾਂ ਨੇ ਸਾਨੂੰ ਵੋਟ ਪਾਈ ਆ, ਬਾਕੀ ਬਹੁਤ ਦੋ ਖੇਮਿਆਂ ਦੇ ਵਿੱਚ ਪੰਜਾਬ ਵੰਡਿਆ ਗਿਆ ਸੀ।
ਲੇਕਿਨ ਜੇ ਚਿਹਰੇ ਦੀ ਗੱਲ ਕਰੀਏ, ਤੁਹਾਡੀ ਬੜੀ ਬੇਦਾਗ ਲੀਡਰ ਮੰਨੇ ਜਾਂਦੇ ਹੋ, ਲੋਕੀ ਪਿਆਰ ਕਰਦੇ ਹਜੇ ਵੀ। ਲੋਕੀ ਕਹਿੰਦੇ ਆ ਕਿ ਜਿਹੜੇ ਕੰਮ ਉਹਨਾਂ ਨੇ ਕਰਵਾਏ ਡਿਵਲਪਮੈਂਟ ਦੇ ਨਾਂ 'ਤੇ ਤੁਹਾਨੂੰ ਲੋਕੀ ਯਾਦ ਕਰਦੇ, ਤੁਸੀਂ ਐਮ ਐਲ ਏ ਵੀ ਰਹੇ ਹੋ। ਉਸ ਤੋਂ ਬਾਅਦ ਜਦੋਂ ਇੱਦਾਂ ਨਹੀਂ ਮੌਕਾ ਮਿਲਦਾ, ਨਿਰਾਸ਼ਾ ਨਹੀਂ ਮਹਿਸੂਸ ਹੁੰਦੀ ਕਿ ਯਾਰ ਇੰਨੇ ਕੰਮ ਕੀਤੇ ਆ, ਲੋਕੀ ਪਿਆਰ ਵੀ ਕਰਦੇ ਆ, ਫਿਰ ਵੀ ਇੱਕ ਸਿਰਫ ਇੱਕ ਪਾਰਟੀਬਾਜ਼ੀ ਦੇ ਕਾਰਨ ਜਦੋਂ ਹਾਰ ਦਾ ਸਾਹਮਣਾ ਕਰਨਾ ਪੈਂਦਾ, ਕਿੱਦਾਂ ਦਾ ਮਹਿਸੂਸ ਹੁੰਦਾ?
ਦੇਖੋ, ਨਿਰਾਸ਼ਾ ਤਾਂ ਹੁੰਦੀ ਆ, ਮਹਿਸੂਸ ਤਾਂ ਹੁੰਦਾ ਹੀ ਆ ਨਾ। ਦੇਖੋ, ਇੰਨਾ ਕੰਮ ਕਰਕੇ, ਇੰਨੀ ਇਮਾਨਦਾਰੀ ਰੱਖ ਕੇ, ਸ਼ਰਾਫਤ ਰੱਖ ਕੇ, ਲੋਕਾਂ ਪ੍ਰਤੀ ਵਫਾਦਾਰੀ ਰੱਖ ਕੇ ਆਪਾਂ ਲਗਭਗ ਸਤਾਈ ਅਠਾਈ ਸਾਲ ਲਾਏ ਨੇ ਜੀਵਨ ਦੇ। ਬਹੁਤ ਵੱਡਾ ਫੈਸ ਜੀਵਨ ਦਾ ਹਿੱਸਾ ਲੱਗ ਗਿਆ ਇਸ ਲਾਈਨ ਦੇ ਵਿੱਚ, ਇਸ ਕੰਮ ਦੇ ਵਿੱਚ, ਇਸ ਸੇਵਾ ਦੇ ਵਿੱਚ, ਪਰ ਉਹਦਾ ਮੁੱਲ ਨਾ ਪਵੇ। ਫਿਰ ਆਪਾਂ ਗੱਲਾਂ ਕਰਦੇ ਹਾਂ ਬਾਹਰ ਬਹਿ ਕੇ ਸੱਥਾਂ ਦੇ ਵਿੱਚ ਵੀ ਲੀਡਰ ਮਾੜੇ ਨੇ ਜੀ, ਲੀਡਰ ਲੁੱਟਦੇ ਨੇ, ਲੀਡਰ ਬੇਈਮਾਨ ਨੇ, ਲੀਡਰ ਕਰਪਟ ਨੇ, ਹੈ ਨਾ, ਲੀਡਰ ਮਿਲਦੇ ਨਹੀਂ ਗੇ, ਗੱਲ ਨਹੀਂ ਸੁਣਦੇ। ਅਤੇ ਜੇ ਆਪਾਂ ਗੱਲਾਂ ਕਰਦੇ ਹਾਂ, ਫਿਰ ਆਪਾਂ ਨੂੰ ਫੈਸਲਾ ਕਰਨ ਵੇਲੇ ਸੋਚਣਾ ਚਾਹੀਦਾ। ਅਤੇ ਜੇ ਅਸੀਂ ਫੈਸਲੇ ਇੱਦਾਂ ਦੇ ਕਰਨੇ ਆ, ਫਿਰ ਸਾਨੂੰ ਇਹ ਕਹਿਣਾ ਨਹੀਂ ਚਾਹੀਦਾ ਵੀ ਲੀਡਰ ਮਾੜੇ ਨੇ। ਜਦੋਂ ਫੈਸਲਾ ਹੀ ਅਸੀਂ ਕਰਦੇ ਹਾਂ, ਲੀਡਰ ਥੋੜ੍ਹਾ ਫੈਸਲਾ ਕਰਦੇ ਆ। ਲੀਡਰਾਂ ਨੂੰ ਲੈ ਕੇ ਤਾਂ ਅਸੀਂ ਆਉਂਦੇ ਹਾਂ, ਵੋਟਰ ਲੈ ਕੇ ਆਉਂਦੇ ਹਾਂ। ਕੋਈ ਸ਼ਰਾਬ 'ਤੇ ਵਿਕ ਜਾਂਦਾ, ਕੋਈ ਹਜ਼ਾਰ ਰੁਪਈਏ ਨੂੰ ਵੋਟ ਪਾ ਦਿੰਦਾ। ਹੁਣ ਕਿੰਨੇ ਦਿਨ ਚੱਲੀ ਹਜ਼ਾਰ ਰੁਪਈਏ ਦੀ, ਰੁਪਈਆ ਕਿੰਨੇ ਦਿਨ ਚੱਲੂਗਾ ਜਾਂ ਬੋਤਲ ਕਿੰਨੇ ਦਿਨ ਚੱਲੀ?
ਖਤਮ ਹੋ ਗਈਆਂ ਨਾ। ਹੁਣ ਠਾ ਬਾਕੀ ਅਠਾਰਾਂ ਸੌ ਦਿਨ ਕਿੱਥੇ ਜਾਣੇ ਆ? ਬਾਕੀ ਤਾਂ ਅਠਾ ਲਗਭਗ ਅਠਾਰਾਂ ਸੌ ਦਿਨ ਹੁੰਦੇ ਨੇ, ਇਹ ਪੰਜ ਸਾਲਾਂ 'ਚ ਅਠਾਰਾਂ ਸੌ ਤੋਂ ਉੱਪਰ ਦਿਨ ਹੁੰਦੇ ਨੇ। ਉਹ ਦੋ ਦਿਨ ਤਿੰਨ ਦਿਨ ਵਾਸਤੇ ਤੁਸੀਂ ਆਪਣੀ ਜ਼ਮੀਰ ਵੇਚਦੇ ਹੋ, ਬਾਕੀ ਤੁਸੀਂ ਕਿੱਥੇ ਜਾਣਾ? ਬਾਕੀ ਤਾਂ ਹੁਣ ਬਾਕੀ ਜਾਂ ਤਾਂ ਉਹਨਾਂ ਪਾਰਟੀਆਂ ਦੇ ਲੋਕ। ਹੁਣ ਤੁਸੀਂ ਨੀਵੀਂ ਪਾ ਕੇ ਗੱਲ ਕਰੋਗੇ ਅਗਲੇ ਕੋਲੇ ਵੀ ਜਿਹਤੋਂ ਪੈਸੇ ਲਏ ਨੇ, ਉਹਦੇ ਨਾਲ ਗੱਲ ਥੋੜ੍ਹਾ ਕਰ ਸਕੋਗੇ, ਜਾਂ ਜਿਹਦੀ ਦਾਰੂ ਪੀਤੀ ਹੈ। ਫਿਰ ਜ਼ਮੀਰ ਵੇਚ ਕੇ ਵੋਟ ਪਾਉਣੀ, ਇਹ ਜਿਹੜਾ ਰੁਝਾਨ ਆ ਇਹ ਬਹੁਤ ਮਾੜਾ। ਇਹਦੇ ਨਾਲ ਸਹੀ ਫੈਸਲਾ ਨਹੀਂ ਹੋ ਸਕਦਾ, ਸਹੀ ਵਿਅਕਤੀ, ਸਹੀ ਇਨਸਾਨ ਅੱਗੇ ਨਹੀਂ ਆ ਸਕਦੇ।
ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ? ਭਗਵੰਤ ਮਾਨ ਸਾਹਿਬ ਦਾਅਵਾ ਕਰਦੇ ਆ ਜਿਹੜੇ ਵਿਦੇਸ਼ ਤੋਂ ਅੰਗਰੇਜ਼ ਨੌਕਰੀਆਂ ਮੰਗਣ ਆਇਆ ਕਰਨਗੇ, ਕਹਿੰਦੇ ਰੋਜ਼ਗਾਰ ਅਸੀਂ ਦਿੱਤੇ ਆ। ਜੇਕਰ ਗੱਲ ਕਰੀਏ, ਕਹਿੰਦੇ ਨੇ ਅਸੀਂ ਪਲਾਂਟ ਲਵਾਵਾਂਗੇ। ਪੰਜਾਬ ਦੇ ਵਿੱਚ ਸਹਿਮਤੀਆਂ ਨਹੀਂ ਬਣੀਆਂ, ਬਾਹਰ ਗਠਬੰਧਨ ਹੋ ਗਿਆ। ਕਾਂਗਰਸ ਪਾਰਟੀ ਨੇ ਉਹਨਾਂ ਦੇ ਨਿਸ਼ਾਨਾ ਸਾਧ ਕੇ ਕਿਹਾ ਕਿ ਵਾਅਦਾ ਕੀਤਾ ਬੀ ਐਮ ਡਬਲਿਊ ਪਲਾਂਟ ਦਾ ਲਵਾ, ਸਾਈਲੋ ਪਲਾਂਟ ਦਿੱਤਾ ਅਡਾਨੀਆਂ ਦਾ। ਕੀ ਇਹਦੇ ਬਾਰੇ ਕੀ ਸੋਚਦੇ ਹੋ ਕਿ ਆਮ ਆਦਮੀ ਪਾਰਟੀ ਦਾਅਵੇ ਜਿਹੜੀ ਕਰ ਰਹੀ ਹੈ ਰਿਸ਼ਵਤਖੋਰੀ ਨੂੰ ਲੈ ਕੇ ਅਸੀਂ ਖਤਮ ਕਰਾਂਗੇ, ਕਿੱਕਲੀ ਬੜੀ ਪਾਉਂਦੇ ਆ, ਜਿੱਥੇ ਗਏ ਕਿੱਕਲੀ ਪਾਈ, ਅਕਾਲੀਦਲ ਨੂੰ ਘੇਰਿਆ, ਸੁਖਬੀਰ ਬਾਦਲ ਨੂੰ ਘੇਰਿਆ ਤੇ ਬਠਿੰਡੇ ਦੀ ਸੀਟ ਨੂੰ ਬੜਾ ਘੇਰਿਆ, ਇਹਨੂੰ ਕਿੱਦਾਂ ਦੇਖਦੇ ਹੋ ਜਿਹੜੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਹੈ?
ਦੇਖੋ, ਆਮ ਆਦਮੀ ਪਾਰਟੀ ਇੱਕ ਹਵਾ ਦੇ ਵਿੱਚੋਂ ਉੱਠੀ ਹੋਈ ਸੀ। ਅਕਾਲੀਦਲ ਕਾਂਗਰਸ ਦਾ ਵਿਰੋਧ ਸੀ, ਝੂਠ ਬੋਲਿਆ ਸੀ ਇਹਨਾਂ ਨੇ, ਲੋਕਾਂ ਨੂੰ ਗੁੰਮਰਾਹ ਕੀਤਾ, ਲੋਕਾਂ ਨੂੰ ਭੜਕਾਇਆ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡ ਗਿਆ ਖੇਡਿਆ ਗਿਆ ਔਰ ਵੱਡੀ ਤਾਦਾਦ ਦੇ ਵਿੱਚ ਵੋਟਾਂ ਲਈਆਂ ਗਈਆਂ। ਪਰ ਜਦ ਕਿ ਇਹ ਜਿਹੜੀ ਆ ਕੋਈ ਸਥਾਪਿਤ ਨਹੀਂ ਸੀਗੀ, ਇਹਦੀ ਕੋਈ ਹੋਂਦ ਨਹੀਂ ਸੀ, ਨਾ ਪਤਾ ਸੀ ਲੋਕਾਂ ਨੂੰ ਵੀ ਇਹ ਚੱਲਣ ਵਾਲੀ ਚੀਜ਼ ਆ, ਨਾ ਪਾਰਟੀ। ਝੂਠ ਬੋਲਿਆ ਗਿਆ, ਝੂਠ ਦੇ ਸਹਾਰੇ ਸਰਕਾਰ ਬਣਾ ਲਈ। ਹੁਣ ਸਵਾ ਦੋ ਸਾਲ ਹੋ ਗਏ, ਨਾ ਤਾਂ ਹਜ਼ਾਰ ਰੁਪਇਆ ਬੀਬੀਆਂ ਨੂੰ ਮਿਲਿਆ, ਨਾ ਪੰਜਾਬ ਰਿਸ਼ਵਤਖੋਰੀ ਬੰਦ ਹੋਈ, ਨਾ ਨਸ਼ਾ ਬੰਦ ਹੋਇਆ, ਬਲਕਿ ਇਹ ਰਿਸ਼ਵਤਖੋਰੀ ਕਈ ਗੁਣਾ ਵੱਧ ਗਈ, ਨਸ਼ਾ ਕਈ ਗੁਣਾ ਵੱਧ ਗਿਆ। ਪੰਜਾਬ ਦਾ ਮਾਹੌਲ ਜਿਹੜਾ ਜਿਹੜਾ ਬੜਾ ਅਮਨ ਸ਼ਾਂਤੀ ਵਾਲਾ ਸੀ, ਤਕ ਤਕਰਾਰ ਵਾਲਾ ਹੋ ਗਿਆ, ਇੱਕ ਟਕਰਾਓ ਵਾਲਾ ਹੋ ਗਿਆ। ਹੁਣ ਇਸ ਵੇਲੇ ਆਪਾਂ ਜਿਹੜੇ ਹੁਣ ਜੋ ਮਰਜ਼ੀ ਕਹੀ ਜਾਣ, ਤੇਰ੍ਹਾਂ ਸੀਟਾਂ ਦੀ ਗੱਲ ਕਰਦੇ ਸੀ, ਤਿੰਨ ਆਈਆਂ, ਤਿੰਨ ਆਈਆਂ, ਦਸ ਸੀਟਾਂ ਲੂਜ਼ ਕਰ ਗਏ ਕਿਸਮ ਦੀ ਉਹਨਾਂ ਦੇ ਉਹਨਾਂ ਦੇ ਜੋ ਵਚਨ ਸਨ ਉਹਦੇ ਮੁਤਾਬਕ। ਸੋ ਜਿਹੜੇ ਦਸ ਸੀਟਾਂ ਲੂਜ਼ ਕਰ ਗਏ, ਹੁਣ ਮੀਟਿੰਗਾਂ ਕਰਦੇ ਨੇ, ਨੁਕਸ ਲੱਭਦੇ ਨੇ। ਨੁਕਸ ਤਾਂ ਤੁਹਾਡੇ 'ਚ ਸਾਰਾ ਹੀ ਦੁਨੀਆ ਨੂੰ ਪਤਾ। ਤੁਸੀਂ ਭਰਤੀ ਕੀਤੀ ਤਾਂ ਪੰਜਾਬ ਤੋਂ ਬਾਹਰਲੇ ਲੋਕਾਂ ਨੂੰ ਮੌਕਾ ਦਿੱਤਾ। ਤੁਸੀਂ ਰਿਸ਼ਵਤਖੋਰੀ ਰਜਿਸਟਰੀਆਂ ਦੀ ਤੇ ਹੋਰ ਕਿੰਨੀ ਕਿੰਨੀ ਵੱਧ ਗਈ ਆ, ਨਸ਼ਾ ਕਈ ਗੁਣਾ ਵੱਧ ਗਿਆ। ਹਾਂਜੀ, ਤੁਸੀਂ ਪੈਰ ਪੈਰ 'ਤੇ ਝੂਠ ਬੋਲ ਰਹੇ ਹੋ, ਬੀ ਐਮ ਡਬਲਯੂ ਲਿਆਵਾਂਗੇ, ਆਹ ਲਿਆਂਦਾ, ਗੋਲਡੀ ਫੜ ਲਿਆ, ਫਲਾਣਾ। ਝੂਠ ਬੋਲ ਬੋਲ ਕੇ ਤੁਸੀਂ ਲੋਕਾਂ ਨੂੰ ਅੱਜ ਵੀ ਗੁੰਮਰਾਹ ਕਰ ਰਹੇ ਹੋ। ਤੁਸੀਂ ਅੱਜ ਸੱਤਾ ਦੇ ਵਿੱਚੋਂ, ਅੱਜ ਸੱਤਾ ਦੇ ਵਿੱਚ ਸੱਤਾ ਵਾਲੀ ਗੱਲ ਹੀ ਨਹੀਂ ਕਰਦੇ। ਅੱਜ ਵੀ ਤੁਸੀਂ ਅਕਾਲੀਦਲ ਨੂੰ ਭੰਡ ਰਹੇ ਹੋ ਬਿਨਾਂ ਕਾਰਨ, ਬਿਨਾਂ ਕਾਰਨ ਤੁਸੀਂ ਅਕਾਲੀਦਲ ਨੂੰ ਨਿਸ਼ਾਨਾ ਬਣਾ ਰਹੇ ਹੋ। ਸੋ ਇਸ ਕਰਕੇ ਅੱਜ ਇਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਨਹੀਂ, ਇਹ ਸਿਰਫ ਸਿਰਫ ਜੁਮਲੇਬਾਜ਼ੀ ਆ, ਡਰਾਮੇਬਾਜ਼ੀ ਆ, ਨਾਟਕਬਾਜ਼ੀ ਆ। ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਲੋਕਾਂ ਦਾ ਕੋਈ ਭਲਾ ਨਹੀਂ ਕਰ ਸਕਦੀ। ਇਸ ਕਰਕੇ ਲੋਕ ਵਾਪਸ ਆਪਣੀਆਂ ਪਾਰਟੀਆਂ ਵੱਲ ਮੁੜਨਾ ਸ਼ੁਰੂ ਹੋ ਗਏ ਨੇ ਔਰ ਜਦੋਂ ਸਤਾਈ ਤੱਕ ਆਉਂਦੇ ਆਉਂਦੇ ਲੋਕਾਂ ਨੇ ਆਪਣਾ ਬਿਲਕੁਲ ਇਹਨਾਂ ਦਾ ਬਿਸਤਰਾ ਗੋਲ ਕਰ ਦੇਣਾ।
ਪਰਕਾਸ਼ ਸਿੰਘ ਬਾਦਲ ਜਿਹੜੇ ਪਾਰਟੀ ਦੇ ਮੋਢੀ ਮੰਨੇ ਜਾਂਦੇ ਸੀਗੇ, ਸਿਆਸਤ ਦੇ ਬਾਬਾ ਬੋਹੜ ਕਿਹਾ ਜਾਂਦਾ ਜਿਨ੍ਹਾਂ ਨੂੰ, ਉਸ ਤੋਂ ਬਾਅਦ ਹੁਣ ਸੁਖਬੀਰ ਬਾਦਲ ਜਿਹੜੇ ਪਾਰਟੀ ਦੇ ਕਨਵੀਨਰ ਨੇ, ਜਿਹੜੇ ਪਾਰਟੀ ਦੇ ਪ੍ਰਧਾਨ ਨੇ ਮੇਨ। ਗੱਲ ਕਰੀਏ, ਲੱਗਦਾ ਨਹੀਂ ਹੈ ਕਿ ਪਰਕਾਸ਼ ਸਿੰਘ ਬਾਦਲ ਦੀ ਜਿਹੜੀ ਲੋਕ ਚ ਜਿਹੜੀ ਪਿਆਰ ਸੀਗਾ ਲੋਕਾਂ ਦੀ ਉਹ ਜ਼ਿਆਦਾ ਸੀਗਾ, ਲੋਕ ਜ਼ਿਆਦਾ ਪਸੰਦ ਕਰਦੇ ਸੀਗੇ ਜਿਵੇਂ ਸਿਆਸਤ ਦੇ ਵਿੱਚ, ਹੁਣ ਜਿਹੜਾ ਪਾਰਟੀ ਦਾ ਡਾਊਨਫੋਲ ਹੈ ਕਿਤੇ ਉਹਨਾਂ ਦੀ ਕਮੀ ਤਾਂ ਨਹੀਂ ਪਾਰਟੀ ਨੂੰ ਮਹਿਸੂਸ ਹੋ ਰਹੀ?
ਚਲੋ, ਕਮੀਆਂ ਤਾਂ ਹੁੰਦੀਆਂ ਨੇ। ਐਡਾ ਵੱਡਾ ਲੀਡਰ ਜਿਨ੍ਹਾਂ ਨੇ ਸੱਤਰ ਸਾਲ ਜ਼ਿੰਦਗੀ ਦੇ ਲਾਏ ਹੋਣ, ਰਾਜਨੀਤੀ ਦੇ ਵਿੱਚ ਸੇਵਾ ਕੀਤੀ ਹੋਵੇ ਲੋਕਾਂ ਦੀ, ਲੋਕਾਂ ਦੀ ਨਬਜ਼ ਨੂੰ ਪਹਿਚਾਣਿਆ ਹੋਵੇ, ਇਕੱਲੀ ਇਕੱਲੀ ਗੱਲ ਦਾ ਪਤਾ ਹੋਵੇ, ਕਿਉਂਕਿ ਸੱਤਰ ਸਾਲ ਬਹੁਤ ਵੱਡਾ ਹੁੰਦਾ ਜੀਵਨ ਦਾ ਹਿੱਸਾ। ਸੋ ਇਸ ਕਰਕੇ ਉਹ ਸਭ ਕੁਛ ਜਾਣਦੇ ਸੀ। ਉਹਨਾਂ ਦੇ ਜਾਣ ਦਾ ਘਾਟਾ ਤਾਂ ਪਾਰਟੀ ਨੂੰ ਪਿਆ ਹੀ ਆ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਵੀ ਬੜੀ ਮਿਹਨਤ ਕਰ ਰਹੇ ਨੇ, ਬੜਾ ਜ਼ੋਰ ਲਾ ਰਹੇ ਨੇ, ਬੜਾ ਲੋਕਾਂ ਦੇ ਵਿੱਚ ਜਾ ਰਹੇ ਨੇ। ਇਹ ਤਾਂ ਹੁਣ ਫੈਸਲਾ ਲੋਕਾਂ ਨੇ ਕਰਨਾ ਹੁੰਦਾ ਨਾ, ਫੈਸਲਾ ਤਾਂ ਲੋਕਾਂ ਨੇ ਕਰਨਾ, ਅਸੀਂ ਕਿਸੇ ਦਾ ਹੱਥ ਨਹੀਂ ਫੜ ਸਕਦੇ ਵੀ ਤੂੰ ਇੱਥੇ ਕਿਉਂ ਵੋਟ ਪਾਉਣਾ, ਇੱਥੇ ਪਾ। ਫੈਸਲਾ ਲੋਕਾਂ ਨੇ ਕਰਨਾ, ਜੋ ਲੋਕਾਂ ਨੇ ਫੈਸਲਾ ਕੀਤਾ ਉਹ ਸਿਰ ਮੱਥੇ ਪ੍ਰਵਾਨ ਆ, ਖੁਸ਼ੀ ਨਾਲ ਪ੍ਰਵਾਨ ਆ, ਕੋਈ ਜ਼ਬਰਦਸਤੀ ਨਹੀਂ। ਠੀਕ ਆ, ਉਹਨਾਂ ਨੇ ਉਹਨਾਂ ਨੂੰ ਜਿੱਥੇ ਠੀਕ ਲੱਗਿਆ ਉੱਥੇ ਵੋਟ ਪਾਤੀ ਹੈ।
ਧਾਰਮਿਕ ਮੁੱਦਿਆਂ ਨੂੰ ਲੈ ਕੇ ਵੋਟਾਂ ਮੰਗਣੀਆਂ ਸਹੀ ਨਹੀਂ, ਕਿਉਂਕਿ ਜੇ ਗੱਲ ਕਰੀਏ ਹਰ ਇੱਕ ਪਾਰਟੀ ਅੱਜ ਕੱਲ੍ਹ ਦੇਖਿਆ ਜਾ ਰਿਹਾ ਧਾਰਮਿਕ ਮੁੱਦਿਆਂ ਨੂੰ ਲੈ ਕੇ ਗੱਲ ਕਰਦੀ ਹੈ। ਜੇ ਗੱਲ ਕਰੀਏ ਲੋਕ ਵੀ ਉਸੇ ਆਈਡੀਓਲੋਜੀ ਨਾਲ ਪਾਰਟੀਆਂ ਨੂੰ ਫੋਲੋ ਕਰਦੇ ਨੇ। ਕੋਈ ਕਹਿੰਦਾ ਹਿੰਦੂ ਪੱਖੀ ਪਾਰਟੀ ਦੇਖਣੀ ਹੈ, ਸਿੱਖ ਕਹਿੰਦੇ ਸਿੱਖ ਪੰਥੀ ਪਾਰਟੀ ਦੇਖਣੀ ਹੈ। ਲੱਗਦਾ ਨਹੀਂ ਕਿਤੇ ਨਾ ਕਿਤੇ ਇਹ ਕਾਰਨ ਬਣ ਸਕਦਾ ਜਿਹੜੀ ਆਪਣੀ ਡਿਵੈਲਪਮੈਂਟ ਹੈ, ਜਿਹੜੀ ਗਰੋਥ ਹੈ, ਉਹਨੂੰ ਘਟਾਉਣ ਦਾ, ਕਿ ਲੋਕ ਧਾਰਮਿਕ ਮੁੱਦਿਆਂ ਨੂੰ ਲੈ ਕੇ ਵੋਟਾਂ ਦੇਣਾ ਸ਼ੁਰੂ ਕਰਦੀਆਂ ਨੇ?
ਕੋਈ ਬਿਲਕੁਲ ਇਹਦੇ ਨਾਲ ਡਿਵੈਲਪਮੈਂਟ ਜਿਹੜੀ ਰੁਕਦੀ ਆ, ਕਿਉਂਕਿ ਤੁਸੀਂ ਜਦੋਂ ਕਿਸੇ ਖੇਮੇ ਦੇ ਵਿੱਚ ਵੰਡੇ ਗਏ ਹੋ, ਤੁਸੀਂ ਕਹਿੰਦੇ ਇਹਨੂੰ ਵੋਟ ਪਾਉਣੀ ਪਾਉਣੀ ਆ, ਕੰਮ ਹੋਵੇ ਨਾ ਹੋਵੇ, ਡੀਜ਼ਲ ਦੋ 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 ਸੌ ਰੁਪਈਏ ਦਾ ਹੋ ਜਾਵੇ ਤਾਂ ਵੀ ਅਸੀਂ ਇਹਨੂੰ ਪਾਉਣੀ ਆ, ਪੈਟਰੋਲ ਇੰਨਾ ਮਹਿੰਗਾ ਹੋ ਜਾਵੇ ਤਾਂ ਵੀ ਪਾਉਣੀ ਆ। ਉੱਥੇ ਫਿਰ ਸਾਨੂੰ ਜਿਹੜਾ ਨਾ ਇਨਸਾਫ ਵੀ ਨਹੀਂ ਮਿਲਣਾ, ਉੱਥੇ ਡਿਵੈਲਪਮੈਂਟ ਵੀ ਨਹੀਂ ਮਿਲਣੀ, ਉੱਥੇ ਤੁਹਾਨੂੰ ਉਲਝਾਇਆ ਜਾਊਗਾ, ਪਾੜਿਆ ਜਾਊਗਾ, ਧਰਮ ਦੇ ਤੌਰ 'ਤੇ ਵੰਡਿਆ ਜਾਊਗਾ, ਜੋ ਕਿ ਘਾਤਕ ਆ, ਜਿਹੜਾ ਲੰਮੇ ਸਮੇਂ ਲਈ ਨੁਕਸਾਨਦਾਇਕ ਹੁੰਦਾ। ਸ਼ੋਰਟ ਟਾਈਮ ਲਈ ਸਾਨੂੰ ਠੀਕ ਹੈ ਫਾਇਦਾ ਹੋ ਸਕਦਾ, ਪਰ ਲੌਂਗ ਟਰਮ ਦੇ ਵਿੱਚ ਆਉਣ ਵਾਲੇ ਸਮੇਂ ਲਈ ਸਾਡੇ ਲਈ ਘਾਤਕ ਸਾਬਤ ਹੋਊਗਾ, ਪਰ ਇਹ ਇਹ ਹੋਣਾ ਨਹੀਂ ਚਾਹੀਦਾ।
ਐਨ ਡੀ ਏ ਦੀ ਸਰਕਾਰ ਉੱਪਰ ਬਣ ਗਈ ਹੈ, ਨਰਿੰਦਰ ਮੋਦੀ ਫਿਰ ਤੋਂ ਮੁੜ ਤੋਂ ਜਿਹੜੇ ਪੰਜਾ ਦੇਸ਼ ਦੇ ਪ੍ਰਧਾਨ ਮੰਤਰੀ ਬਣ ਗਏ ਆ, ਆਪਣੀ ਉਹਨਾਂ ਨੇ ਮਿਨਿਸਟਰੀਆਂ ਵੀ ਲਿੱਤੀਆਂ। ਜੇਕਰ ਗੱਲ ਕਰੀਏ ਉਹਨਾਂ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂਕਿ ਉਹ ਵੀ ਕਹਿੰਦੇ ਨੇ ਕਿ ਮੈਂ ਵੀ ਸਿੱਖਾਂ ਲਈ ਕਾਫੀ ਕੰਮ ਕੀਤੇ ਨੇ। ਜੇਕਰ ਗੱਲ ਕਰੀਏ ਕਹਿੰਦੇ ਲਾਂਘਾ ਖੁਲ੍ਹਾਉਣ ਦੀ ਗੱਲ ਮੈਂ ਕੀਤੀ ਹੈ, ਜੇਕਰ ਗੱਲ ਕਰੀਏ ਬਾਲ ਦਿਵਸ ਕਹਿੰਦੇ ਮਨਾਉਣ ਦੀ ਮੈਂ ਗੱਲ ਕੀਤੀ ਹੈ, ਕਹਿੰਦੇ ਨੇ ਲਾਲ ਕਿਲ੍ਹੇ ਤੋਂ ਜਿਹੜੇ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਉਹਨਾਂ ਨੇ ਉਹਨਾਂ ਦੇ ਮੁੱਦੇ ਵੀ ਰੱਖੇ ਜਿਹੜੀ ਮੁਗਲਾਂ ਦੇ ਖਿਲਾਫ ਜਿਨ੍ਹਾਂ ਨੇ ਜੰਗ ਲੜੀ, ਅਤੇ ਉਹਨਾਂ ਚੀਜ਼ਾਂ ਨੂੰ ਕਿੱਦਾਂ ਦੇਖਦੇ ਹੋ ਨਰਿੰਦਰ ਮੋਦੀ ਦੀ ਜਿਹੜੀ ਕਾਰਗੁਜ਼ਾਰੀ ਭਾਰਤ ਦੇ ਵਿੱਚ?
ਦੇਖੋ, ਜੇ ਨਰਿੰਦਰ ਮੋਦੀ ਜੀ ਅੱਜ ਪ੍ਰਧਾਨ ਮੰਤਰੀ ਬਣੇ ਹੋਏ ਨੇ, ਇਹ ਗੁਰੂ ਸਾਹਿਬਾਨ ਦੀ ਕੁਰਬਾਨੀ, ਸਿੱਖਾਂ ਦੀ ਕੁਰਬਾਨੀ, ਦੇਸ਼ ਦੀ ਆਜ਼ਾਦੀ ਦੀ ਲੜਾਈ, ਮੁਗਲਾਂ ਨਾਲ ਲੜਾਈ, ਇਹ ਜੇ ਅੱਜ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਤਾਂ ਅੱਜ ਇਹ ਦੇਸ਼ ਦੀ ਹੋਂਦ ਆ। ਧਾਰਮਿਕ ਤੌਰ 'ਤੇ ਅਸੀਂ ਜਿਹੜੇ ਮਜ਼ਬੂਤ ਹਾਂ ਸਿਰਫ ਸਿਰਫ ਗੁਰੂ ਤੇਗ ਬਹਾਦਰ ਮਹਾਰਾਜ ਦੀ ਕੁਰਬਾਨੀ ਸਦਕਾ। ਨਹੀਂ ਤਾਂ ਅੱਜ ਹੋ ਸਕਦਾ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਜ਼ਰੂਰ ਹੁੰਦੇ ਦੇਸ਼ ਦੇ, ਪਰ ਇਹਨਾਂ ਦਾ ਨਾਮ ਇਹ ਨਹੀਂ ਹੋਣਾ ਸੀ, ਸ਼੍ਰੀ ਨਰਿੰਦਰ ਦਮੋਦਰ ਦਾਸ ਮੋਦੀ ਨਹੀਂ ਹੋਣਾ ਸੀ, ਕੋਈ ਹੋਰ ਹੁੰਦਾ। ਠੀਕ ਆ। ਸੋ ਇਸ ਕਰਕੇ ਜੇ ਕੋਈ ਕੀਤਾ ਤਾਂ ਕੋਈ ਆਸਾਨ ਨਹੀਂ ਗਾ। ਜੇ ਇਹਨਾਂ ਨੂੰ ਪ੍ਰਧਾਨ ਮੰਤਰੀ ਬਣਨ ਯੋਗ ਬਣਾਇਆ, ਦੇਸ਼ ਨੂੰ ਇਸ ਸਥਿਤੀ ਵਿੱਚ ਰੱਖਿਆ, ਉਹ ਕੁਰਬਾਨੀਆਂ ਕਰਕੇ ਸਿੱਖਾਂ ਨੇ ਰੱਖਿਆ। ਅਤੇ ਜੇ ਸਿੱਖਾਂ ਦੇ ਚਾਰ ਕੰਮ ਦੋ ਕਰ ਦਿੱਤੇ, ਉਹਦੇ ਵਿੱਚ ਵੀ ਉਹਨਾਂ ਦੀ ਗੱਲ ਨਹੀਂ ਮੰਨੀ ਗਈ। ਜੇ ਅਸੀਂ ਕਿਹਾ ਵੀ ਭਾਈ ਤੁਸੀਂ ਬਾਲ ਦਿਵਸ ਮਨਾਉਣਾ, ਤੁਸੀਂ ਸਾਹਿਬਜ਼ਾਦਾ ਦਿਵਸ ਮਨਾਓ, ਬਾਲ ਦਿਵਸ ਕਿਉਂ ਮਨਾਉਂਦੇ ਹੋ? ਵੀਰ ਬਾਲ ਦਿਵਸ ਦਾ ਮਤਲਬ ਨਹੀਂ ਬਣਦਾ। ਅਤੇ ਉਹ ਜਾਣ ਬੁੱਝ ਕੇ ਆਪਣੀ ਮਰਜ਼ੀ ਕਰਦੇ ਨੇ, ਜਿਹੜਾ ਕਿ ਸਾਡੇ ਲਈ ਬਾਹਲਾ ਵਧੀਆ ਨਹੀਂ ਗਾ। ਕੰਮ ਕਰਕੇ ਜਿਵੇਂ ਖੀਰ ਬਣਾ ਕੇ ਉਹ 'ਚ ਸੁਆਹ ਪਾਉਣ ਵਾਲੀ ਗੱਲ ਆ, ਜਦ ਸਾਡੇ ਆਵਾਮ ਹੀ ਖੁਸ਼ ਨਹੀਂ ਫਿਰ ਫਾਇਦਾ ਕੀ ਕੰਮ ਕਰਨ ਦਾ? ਕੰਮ ਕਰੋ ਉਹ ਜਿਹੜਾ ਲੋਕ ਖੁਸ਼ ਹੋਣ। ਸੋ ਲੋਕਾਂ ਦੀ ਖੁਸ਼ੀ ਅਤੇ ਖਾਸ ਕਰਕੇ ਸਿੱਖਾਂ ਦੀ ਖੁਸ਼ੀ ਲੈਣ ਵਾਸਤੇ ਉਹ ਕੰਮ ਕਰਨੇ ਚਾਹੀਦੇ ਨੇ। ਇੱਦਾਂ ਦੇ ਕੰਮ ਕਰਕੇ ਵੀ ਉਹਦਾ ਫਾਇਦਾ ਨਾ ਹੋਵੇ, ਨੁਕਸਾਨ ਹੋਵੇ ਜਾਂ ਆਵਾਮ ਖੁਸ਼ ਨਾ ਹੋਵੇ, ਉਹ ਕੰਮ ਕਰਨ ਦਾ ਕੋਈ ਲਾਭ ਨਹੀਂ ਹੁੰਦਾ।
ਕਿਸਾਨੀ ਮੁੱਦਿਆਂ ਨੂੰ ਲੈ ਕੇ ਬੀਜੇਪੀ ਨੂੰ ਕਾਫੀ ਘੇਰਿਆ ਗਿਆ, ਲੋਕਾਂ ਨੇ ਕਾਫੀ ਫਾਇਦੇ ਚੱਕੇ। ਜੇ ਗੱਲ ਕਰੀਏ ਪਾਰਟੀਆਂ ਦੀ, ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ। ਜਿਹੜੇ ਦਾਅਵੇ ਸੀਗੇ, ਕਿੱਦਾਂ ਸਮਝਦੇ ਹੋ ਜਿਹੜੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਜਿਹੜੇ ਦਾਅਵੇ ਸੀਗੇ ਉਹ ਕਿੱਦਾਂ ਹੱਲ ਕੀਤੇ ਜਾ ਸਕਦੇ ਆ?
ਦੇਖੋ, ਝੂਠ ਬੋਲ ਕੇ ਤੁਹਾਨੂੰ ਕਹੀ ਜਾਂਦਾ ਵੀ ਬੀਬਾ ਇਹਨਾਂ ਦੀ ਇੱਕ ਜਿਹੜੀ ਗੋ ਅਨਮੋਲ ਗਗਨ ਮਾਨ ਬੀਬੀ ਆ, ਉਹਨੇ ਝੂਠ ਬੋਲਿਆ, ਚੁਟਕੀਆਂ ਮਾਰੀਆਂ। ਮੁੱਖ ਮੰਤਰੀ ਜਿਹੜੇ ਹੁਣ ਨੇ, ਇਹਨਾਂ ਨੇ ਸੱਥਾਂ ਵਿੱਚ ਕਿਹਾ ਅਸੀਂ ਦੇ ਸਕਦੇ ਹਾਂ, ਦਿੰਦੇ ਨਹੀਂ, ਇਹ ਕੈਪਟਨ ਦੇ ਸਕਦਾ ਐਮਐਸਪੀ।
ਉਹ ਕਹਿੰਦੇ ਸਾਡੇ ਸਾਡੇ ਕੋਲ ਪਾਵਰ ਨਹੀਂ ਹੈਗੀ, ਕਹਿੰਦੇ ਸੈਂਟਰ ਨੇ ਦੇਣੀ ਹੈ।
ਹੁਣ ਮੁੱਕਰ ਗਏ, ਹੁਣ ਮੁੱਕਰ ਗਏ, ਹੁਣ ਕਹਿੰਦੇ ਸੈਂਟਰ ਨੇ ਦੇਣੀ ਆ। ਸੈਂਟਰ ਨੂੰ ਦੇਣੀ ਚਾਹੀਦੀ ਆ। ਦੇਖੋ, ਐਮਐਸਪੀ ਦੇਣ ਦੇ ਨਾਲ ਦੇਸ਼ ਦਾ ਜੀ ਡੀ ਪੀ ਦੇ ਵਿੱਚ ਗਰੋਥ ਆਊਗੀ, ਵਧੂਗਾ, ਨੁਕਸਾਨ ਕੋਈ ਨਹੀਂ ਗਾ, ਕਿਉਂਕਿ ਸਾਡੇ ਕਿਸਾਨ ਕੋਲੇ ਪੈਸਾ ਆਊਗਾ, ਕਿਸਾਨ ਮਾਰਕੀਟ 'ਚ ਪੈਸਾ ਲੈ ਕੇ ਜਾਊਗਾ, ਸਰਕੂਲੇਸ਼ਨ ਹੋਊਗੀ, ਸਾਡੇ ਖੁਸ਼ਹਾਲੀ ਆਊਗੀ ਉਹਦੇ ਨਾਲ।
ਪਰ ਪਰ ਇੱਕ ਇੱਕ ਇੱਥੇ ਜਿਹੜਾ ਸਵਾਲ ਆਉਂਦਾ, ਕਹਿੰਦੇ ਨੇ ਕਿ ਐਮਐਸਪੀ ਕਹਿੰਦੇ ਜਿਹੜੀਆਂ ਕਾਫੀ ਫਸਲਾਂ 'ਤੇ ਕਹਿੰਦੇ ਦਿੱਤੀ ਜਾਂਦੀ ਹੈ, ਲੇਕਿਨ ਕਹਿੰਦੇ ਜੇ ਸਾਰੀਆਂ ਫਸਲਾਂ 'ਤੇ ਦੇਵਾਂਗੇ ਤੇ ਦੇਸ਼ ਦੇ ਜਿਹੜੇ ਬਾਕੀ ਜਿਹੜੀਆਂ ਡਿਪਾਰਟਮੈਂਟ ਨੇ, ਜੇਕਰ ਗੱਲ ਕਰੀਏ ਆਰਮੀ ਹੈ ਜਾਂ ਸਕੂਲਿੰਗ, ਐਜੂਕੇਸ਼ਨ, ਹੈਲਥ ਹੈ, ਕਹਿੰਦੇ ਉਹ ਪਿੱਛੇ ਆ ਰਹੀ ਹੈ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਕਿਸਾਨਾਂ ਕੋਲ ਸਭ ਕੁਛ ਹੈਗਾ ਵਾ, ਕਹਿੰਦੇ ਗੱਡੀਆਂ ਇਹਨਾਂ ਕੋਲ ਲਗਜ਼ਰੀ, ਕਹਿੰਦੇ ਕਿਸੇ ਚੀਜ਼ ਦੀ ਘੱਟ ਕਮੀ ਨਹੀਂ ਹੈ, ਸਿਰਫ ਇਹ ਨਜਾਇਜ਼ ਜਿਹੜੀ ਪਾਰਟੀ ਨੂੰ ਘੇਰਿਆ ਜਾਂਦਾ ਵਾ। ਕੰਗਨਾ ਰਣੌਤ ਹਾਲੀ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਇੱਕ ਥੱਪੜ ਮਾਰਿਆ ਗਿਆ ਇੱਕ ਲੇਡੀ ਵੱਲੋਂ, ਕਹਿੰਦੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਜਿਹੜੇ ਉਹਨਾਂ ਨੇ ਵਿਰੋਧ ਕੀਤਾ ਕੰਗਨਾ ਰਣੌਤ ਨੇ, ਉਹ ਕਹਿੰਦੇ ਕਿ ਪੈਸੇ ਲੈ ਕੇ ਧਰਨਿਆਂ 'ਤੇ ਬੈਠੇ ਆ, ਨਜਾਇਜ਼ ਜਿਹੜੇ ਮੁੱਦੇ ਇਹਨਾਂ ਨੇ ਖਾਲਿਸਤਾਨ ਦਾ ਰੂਪ ਦਿੱਤਾ, ਇਹ ਜਿਹੜਾ ਮੁਹਿੰਮ ਸੀਗੀ ਜਿਹੜੀ ਉਹ ਉੱਥੇ ਪ੍ਰੋਟੈਸਟ ਚੱਲ ਰਿਹਾ ਸੀਗਾ, ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਮੈਂ ਜਿਹੜੀ ਗੱਲ ਕਰਦਾ ਵੀ ਜਿਹੜੀ ਕਹਿੰਦੇ ਵੀ ਬਾਕੀ ਦੇਸ਼ ਦੀ ਗਰੋਥ ਰੁਕ ਜੂਗੀ, ਨਹੀਂ, ਸਰਕੂਲੇਸ਼ਨ ਹੀ ਹੋਣੀ ਹੈ ਪੈਸੇ ਦੀ। ਕਿਸਾਨ ਕੋਲੇ ਆਊਗਾ, ਮਾਰਕੀਟ 'ਚ ਆਊਗਾ, ਮਾਰਕੀਟ 'ਚੋਂ ਪੈਸਾ ਫਿਰ ਘੁੰਮੀ ਸਰਕਾਰ ਕੋਲੇ ਹੀ ਜਾਣਾ, ਪੈਸਾ ਰੁਕਣਾ ਥੋੜ੍ਹਾ ਵਾ। ਇਹ ਤਾਂ ਐਵੇਂ ਗਲਤ ਫਹਿਮੀਆਂ ਨੇ। ਦੂਜਾ ਦੇਖੋ, ਅਸੀਂ ਕਹਿੰਦੇ ਵੀ ਕਿਸੇ ਨੂੰ ਵੀ ਗਲਤ ਨਹੀਂ ਬੋਲਣਾ ਚਾਹੀਦਾ ਕਿਸੇ ਪ੍ਰਤੀ ਵੀ। ਹਰ ਇੱਕ ਬੰਦਾ ਜੇ ਕੋਈ ਪ੍ਰੋਟੈਸਟ ਕਰਦਾ, ਪ੍ਰੋਟੈਸਟ ਕਰਨ ਦਾ ਅਧਿਕਾਰ ਆ ਅਗਲੇ ਨੂੰ, ਤਾਂ ਹੀ ਕਰ ਰਿਹਾ। ਤੁਸੀਂ ਉਹਦੇ 'ਤੇ ਕਿਸੇ ਕਿਸਮ ਦਾ ਮਾੜਾ ਤੰਜ ਨਾ ਕਸੋ ਜਿਹਦੇ ਨਾਲ ਮਾਹੌਲ ਖਰਾਬ ਹੋਵੇ, ਜਿਹਦਾ ਰਿਵੈਕਸ਼ਨ ਰਿਐਕਸ਼ਨ ਗਲਤ ਹੋਵੇ, ਅਤੇ ਰਿਐਕਸ਼ਨ ਦੇ ਵਿੱਚ ਫਿਰ ਤੁਸੀਂ ਬਰਦਾਸ਼ਤ ਕਰੋ ਜਾਂ ਤਾਂ ਜਾਂ ਬੋਲੋ ਨਾ ਬਰਦਾ ਜਾਂ ਬਰਦਾਸ਼ਤ ਕਰੋ। ਸੋ ਇਸ ਕਰਕੇ ਇੱਦਾਂ ਦੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ, ਬਹੁਤ ਮਾੜੀਆਂ ਗੱਲਾਂ ਨੇ, ਨਹੀਂ ਕਰਨੀ ਚਾਹੀਦੀਆਂ, ਕਿਸੇ ਨੂੰ ਨਹੀਂ ਕਰਨੀ ਚਾਹੀਦੀਆਂ। ਆਪਣਾ ਜੀਵਨ ਹਰੇਕ ਨੂੰ ਜਿਉਣ ਦਾ ਹੱਕ ਆ। ਜੇ ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲਦਾ, ਉਹਨੂੰ ਪ੍ਰੋਟੈਸਟ ਕਰਨ ਦਾ ਵੀ ਹੱਕ ਆ। ਸੋ ਇਸ ਕਰਕੇ ਕਿਸੇ ਦੇ ਪ੍ਰੋਟੈਸਟ 'ਤੇ ਗਲਤ ਤੰਜ ਕੱਸਣਾ, ਪਹਿਲਾਂ ਮੋਦੀ ਸਾਹਿਬ ਵੀ ਕੱਸਦੇ ਰਹੇ ਸੀ, ਇਹ ਧਰਨਾ ਜੀਵੀ ਨੇ, ਫਲਾਣਾ ਜੀ, ਧਮਕਾਣਾ ਜੀ। ਸੋ ਇਹ ਗੱਲਾਂ ਮਾੜੀਆਂ ਨੇ। ਸੋ ਜਦੋਂ ਤੁਸੀਂ ਮਸਲੇ ਹੱਲ ਨਹੀਂ ਕਰੋਗੇ ਤਾਂ ਇੱਥੇ ਤੱਕ ਗੱਲ ਪਹੁੰਚੂਗੀ ਪਹੁੰਚੂਗੀ ਮਸਲੇ ਹੱਲ ਹੋਣੇ ਚਾਹੀਦੇ।
ਜਿਹੜਾ ਆਖਰੀ ਸਵਾਲ ਅੱਗੇ, ਰਣਜੀਤ ਸਿੰਘ ਢਿੱਲੋਂ ਜਿਹੜੇ ਨੇ, ਇਹਨਾਂ ਦਾ ਸਿਆਸੀ ਜੀਵਨ ਕਿੱਦਾਂ ਦਾ ਰਹੇਗਾ ਜਾਂ ਅੱਗੇ ਜਾ ਕੇ ਕੀ ਸੋਚ ਹੈ, ਕੰਮ ਕਰੋਗੇ ਪਾਰਟੀ ਲਈ ਜਾਂ ਅੱਗੇ ਕੋਈ ਇਲੈਕਸ਼ਨ ਲੜਨ ਦਾ ਮਨ ਹੈਗਾ ਜਾਂ ਆਮ ਵਰਕਰੀ?
ਹਜੇ ਹਜੇ ਇਹਦੇ ਬਾਰੇ ਵਿਚਾਰ ਨਹੀਂ ਕੀਤਾ, ਸਾਥੀਆਂ ਨਾਲ ਸਲਾਹ ਕਰ ਰਹੇ ਹਾਂ, ਆਪਦੇ ਸਾਥੀਆਂ ਦੇ ਨਾਲ ਵਿਚਾਰ ਵਟਾਂਦਰਾ ਕਰਾਂਗੇ, ਜਿੰਨਾ ਕਰਕੇ ਆਪਾਂ ਹੈਗੇ ਹਾਂ ਉਹਨਾਂ ਦੀ ਰਾਏ ਲੈਣੀ ਜ਼ਰੂਰੀ ਹੈ, ਜੋ ਕਹਿਣਗੇ ਉਵੇਂ ਕਰਾਂਗੇ।
ਸੋ ਇਹ ਸਨ ਸਾਡੇ ਨਾਲ ਰਣਜੀਤ ਸਿੰਘ ਢਿੱਲੋਂ, ਜਿਹੜੇ ਐਮਪੀ ਉਮੀਦਵਾਰ ਲੁਧਿਆਣਾ ਤੋਂ, ਪਹਿਲਾਂ ਐਮਐਲਏ ਵੀ ਰਹੇ ਨੇ। ਕਾਫੀ ਲੋਕ ਪਿਆਰ ਕਰਦੇ ਆ, ਬੇਦਾਗ ਲੀਡਰ ਦੀ ਛਵੀ ਇਹਨਾਂ ਨੂੰ ਹਮੇਸ਼ਾ ਲੋਕ ਮੰਨਦੇ ਨੇ। ਸੋ ਤਮਾਮ ਜਿਹੜੇ ਸਵਾਲ ਸੀਗੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਭਾਰਤ ਦੇ ਮੁੱਦਿਆਂ ਨੂੰ ਲੈ ਕੇ, ਇਹਨਾਂ ਨਾਲ ਡੂੰਘੀ ਗੱਲਬਾਤ ਕੀਤੀ। ਸੋ ਜੁੜੇ ਰਹੋ VISHV UJALA T V ਦੇ ਨਾਲ। ਮੈਂ ਦਾਨਿਸ਼, ਕੈਮਰਾਮੈਨ ਕੁਸ਼ਲ ਦੇ ਨਾਲ।